ਲੋਕਾਂ ਦਾ, ਸਰਕਾਰ ਦਾ ਛੇ ਕਰੋੜ ਸੈਂਤੀ ਲੱਖ ਰੁਪਈਆ ਵਾਪਸ ਸਰਕਾਰ ਨੂੰ ਜਿਹੜਾ ਉਹ ਮਿਲਿਆ ਜੰਗਲਾਤ ਘੁਟਾਲੇ ਦਾ, ਜਿਹੜਾ ਕਿ ਤੁਹਾਨੂੰ ਜੇ ਯਾਦ ਹੋਵੇ ਸਾਰੇ ਰੋਪੜ ਵਿਧਾਨ ਸਭਾ ਹਲਕੇ ਦੇ ਨਿਵਾਸੀਆਂ ਨੂੰ ਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਮੇਰੇ ਵੱਲੋਂ ਸਵਾਲ ਲਗਾਇਆ ਗਿਆ ਸੀਗਾ ਕਿ ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ ਪਿਛਲੀ ਸਰਕਾਰ ਦੇ ਵਿੱਚ ਇੱਕ ਜੰਗਲਾਤ ਘੁਟਾਲਾ ਹੋਇਆ, ਜਿਹਦੇ ਵਿੱਚ ਕਿ ਇੱਕ ਘਪਲਾ ਕਰਕੇ ਜਿਹੜੀ ਜ਼ਮੀਨ ਗਲਤ ਤਰੀਕੇ ਦੇ ਨਾਲ ਸਰਕਾਰ ਨੂੰ ਵੇਚੀ ਗਈ। ਬੜੀ ਸਸਤੀ ਜ਼ਮੀਨ ਜਿਹੜੀ ਹੈ ਉਹ ਬੜੇ ਮਹਿੰਗੇ ਰੇਟਾਂ ਤੇ ਸਰਕਾਰ ਨੂੰ ਵੇਚੀ ਗਈ ਤੇ ਸਰਕਾਰ ਨੇ ਜੰਗਲ ਬਣਾਉਣ ਲਈ, ਰਿਜ਼ਰਵ ਫੋਰੈਸਟ ਬਣਾਉਣ ਦੇ ਲਈ ਜ਼ਮੀਨ ਜਿਹੜੀ ਹੈ ਲੈਣੀ ਸੀਗੀ, ਪਰ ਬਹੁਤ ਸਾਰੀਆਂ ਵਾਇਲੇਸ਼ਨਸ ਕਰਕੇ ਜਿਹੜੀ ਜ਼ਮੀਨ ਪਹਿਲਾਂ ਤੋਂ ਹੀ ਰਿਜ਼ਰਵ ਸੀਗੀ ਜਾਂ ਬੜੀ ਸਸਤੀ ਜ਼ਮੀਨ ਲੈ ਕੇ ਮਹਿੰਗੇ ਭਾਅ ਤੇ ਕੁਝ ਲੋਕਾਂ ਨੇ ਸਰਕਾਰ ਦੇ ਸਿਰ ਮੜ੍ਹੀ ਸੀਗੀ। ਤੇ ਇਸ ਸੰਬੰਧੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਤੁਹਾਡਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਮਸਲਾ ਉਠਾਇਆ ਸੀਗਾ, ਜਿਸ ਉਪਰੰਤ ਇੱਕ ਪਰਚਾ ਦਰਜ ਇਸ ਮਾਮਲੇ ਦੇ ਵਿੱਚ ਹੋਇਆ ਸੀਗਾ। ਪਰਚਾ ਦਰਜ ਹੋਣ ਤੋਂ ਬਾਅਦ ਚ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਵੀ ਨਾਮਜ਼ਦ ਕਰ ਲਿਆ ਗਿਆ ਸੀਗਾ। ਕਈ ਹੋਰ ਜਿਹੜੀਆਂ ਲੰਬੀ ਚੌੜੀ ਪੜਤਾਲ ਇਸ ਮਾਮਲੇ ਦੇ ਵਿੱਚ ਚੱਲੀ ਸੀ ਤੇ ਉਹਦਾ ਰਿਜ਼ਲਟ ਹੁਣ ਇਹ ਨਿਕਲਿਆ ਕਿ ਅਸੀਂ ਲੋਕਾਂ ਦਾ ਉਹ ਪੈਸਾ ਜਿਹੜਾ ਕਿ ਲੋਕਾਂ ਦੇ ਕੋਲੋਂ ਠੱਗਿਆ ਗਿਆ ਸੀਗਾ, ਉਹ ਪੈਸਾ ਵਾਪਸ ਲੋਕਾਂ ਨੂੰ, ਮਤਲਬ ਸਰਕਾਰ ਸਰਕਾਰ ਦੇ ਖਜ਼ਾਨੇ ਦੇ ਵਿੱਚ ਦਿਵਾਉਣ ਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ। ਜੋ ਜਵਾਬ ਮੈਨੂੰ ਭੇਜਿਆ ਗਿਆ ਫੋਰੈਸਟ ਕਾਰਪੋਰੇਸ਼ਨ ਦੇ ਵੱਲੋਂ, ਉਹਦੇ ਮੁਤਾਬਕ ਵਿਆਜ ਸਮੇਤ ਛੇ ਕਰੋੜ ਸੈਂਤੀ ਲੱਖ ਰੁਪਈਆ ਸਰਕਾਰ ਦੇ ਫੋਰੈਸਟ ਕਾਰਪੋਰੇਸ਼ਨ ਦੇ ਖਜ਼ਾਨੇ ਦੇ ਵਿੱਚ, ਖਾਤੇ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਗਿਆ ਵਾਪਸ। ਹਾਲੇ ਕੇਸ ਖਤਮ ਨਹੀਂ ਹੋਇਆ, ਕੇਸ ਜਿਹੜਾ ਉਹ ਜਾਰੀ ਹੈ, ਕੇਸ ਦੇ ਵਿੱਚ ਜੋ ਕਾਰਵਾਈ ਹੋਣੀ ਆ ਉਹ ਵੀ ਜਾਰੀ ਹੈ, ਉਹ ਐਂਡ ਤੱਕ ਜਾਏਗਾ। ਜਿਹੜੇ ਲੋਕਾਂ ਨੇ ਇਹ ਘੁਟਾਲਾ ਕੀਤਾ ਉਹਨਾਂ ਦੇ ਖਿਲਾਫ ਜੋ ਅਗਲੀ ਕਾਰਵਾਈ ਹੈ ਉਹ ਹੋਏਗੀ, ਪਰ ਛੇ ਕਰੋੜ ਸੈਂਤੀ ਲੱਖ ਰੁਪਈਆ ਉਹਨਾਂ ਲੋਕਾਂ ਤੋਂ ਵਾਪਸ ਜਮ੍ਹਾਂ ਕਰਵਾ ਲਿਆ ਗਿਆ ਸਰਕਾਰ ਦੇ ਖਾਤੇ 'ਚ। ਸੋ ਜੋ ਪਿਛਲੀ ਸਰਕਾਰ ਦੇ ਸਮੇਂ ਇਹ ਘੁਟਾਲਾ, ਇਹ ਸਕੈਮ ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ ਹੋਇਆ ਸੀ, ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਵਿਧਾਨ ਸਭਾ ਦੇ ਸਦਨ ਤੱਕ ਉਸ ਸਕੈਮ ਸੰਬੰਧੀ ਆਵਾਜ਼ ਉਠਾ ਕੇ, ਉਹਦੇ 'ਚ ਪਰਚਾ ਦਰਜ ਕਰਵਾ ਕੇ ਉਸ ਤੋਂ ਬਾਅਦ 'ਚ ਇਹ ਸਫਲਤਾ ਮਿਲੀ ਹੈ, ਜਿਹਦੇ ਨਾਲ ਘੁਟਾਲਾ ਕਰਨ ਵਾਲਿਆਂ ਨੂੰ ਇਹ ਪੈਸੇ ਜਿਹੜੇ ਆ ਵਾਪਸ ਛੇ ਕਰੋੜ ਸੈਂਤੀ ਲੱਖ ਰੁਪਈਆ ਜਮ੍ਹਾਂ ਕਰਵਾਉਣਾ ਪਿਆ। ਲੋਕਾਂ ਦਾ ਪੈਸਾ ਜੋ ਠੱਗਿਆ ਗਿਆ ਸੀਗਾ, ਉਹ ਵਾਪਸ ਲੋਕਾਂ ਨੂੰ, ਸਰਕਾਰ ਨੂੰ ਇਹਨਾਂ ਵੱਲੋਂ ਦੇਣਾ ਪਿਆ। ਜਿਹੜੀ ਅਗਲੀ ਕਾਰਵਾਈ ਹੈ ਉਹ ਹਲੇ ਜਾਰੀ ਹੈ, ਉਹ ਵੀ ਅਗਲੀ ਕਾਰਵਾਈ ਵੀ ਐਂਡ ਤੱਕ ਜਾਏਗੀ। ਜਿਹੜੇ ਜਿਹੜੇ ਲੋਕਾਂ ਨੇ ਵੀ ਇਸ ਸਕੈਮ ਦੇ ਨਾਲ ਹੱਥ ਧੋਤੇ ਨੇ, ਉਹਨਾਂ ਦੇ ਖਿਲਾਫ ਜਿਹੜੀ ਪੜਤਾਲ ਹੈ ਉਹ ਏਜੰਸੀਆਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਔਰ ਫਿਲਹਾਲ ਜਿਹੜੀ ਵੱਡੀ ਸਫਲਤਾ ਛੇ ਕਰੋੜ ਸੈਂਤੀ ਲੱਖ ਰੁਪਈਆ ਵਿਆਜ ਸਮੇਤ ਜਮ੍ਹਾਂ ਹੋਣ ਦੀ ਜਾਣਕਾਰੀ ਮੈਨੂੰ ਫੋਰੈਸਟ ਕਾਰਪੋਰੇਸ਼ਨ ਦੇ ਵੱਲੋਂ ਲਿਖਤੀ ਤੌਰ ਤੇ ਭੇਜੀ ਗਈ ਹੈ। ਇਹਦੇ ਲਈ ਸਾਰੇ ਇਨਸਾਫ ਪਸੰਦ ਲੋਕ ਜਿਨ੍ਹਾਂ ਨੇ ਇਹਦੇ ਬਾਰੇ ਸਾਨੂੰ ਦੱਸਿਆ, ਇਹਦੇ ਬਾਰੇ ਸਾਨੂੰ ਗਾਈਡ ਕੀਤਾ, ਉਹ ਵਧਾਈ ਦੇ ਪਾਤਰ ਨੇ। ਇਹ ਪੈਸਾ ਵਾਪਸ ਲੋਕਾਂ ਦਾ ਲੋਕਾਂ ਨੂੰ ਦਿਵਾਉਣ ਦੇ ਲਈ ਧੰਨਵਾਦ, thank you.